ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ।
ਜਿੰਦਾਬਾਦ। ਜਿੰਦਾਬਾਦ। ਰਾਜ ਕਰੇਗਾ ਪੰਥ ਕੀ ਪੰਥ ਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਂ ਕੁਛ ਨਾਰਾ, ਕੁਛ ਮੰਗ ਨੂੰ ਲੈ ਕੇ ਕੁਛ ਦੋ ਦੋ ਮਾੜਾ ਮੋਟਾ ਗੱਲਾਂ ਬਾਤਾਂ ਤਾਂ ਕਰੀਏ, ਕੁਛ ਨਾਰਾ ਵਗੈਰਾ।
ਮਨ ਹੀ ਇਹੋ ਜਿਹਾ ਬਣ ਗਿਆ, ਜਿਸ ਕਰਕੇ ਚਲੋ ਆਪਾਂ ਨੂੰ ਹੁਣ ਜਿਹੜੀ ਹਾਰਾਂ ਜਿੱਤਾਂ ਹੁੰਦੀਆਂ, ਇਹ ਕੋਈ ਗੱਲ ਹੋਊਗੀ। ਸੋ ਅੱਗੇ ਤੋਂ ਜਿਹੜਾ ਹੈ, ਉਹ ਅੱਗੇ ਤੋਂ ਦੇਖੋ ਜੋ ਹੁਣ ਹੈਗਾ। ਬਾਕੀ ਇਹ ਗੱਲ ਹੈ, ਹੁਣ ਮਾਨ ਸਾਹਿਬ ਦਾ ਕੋਈ ਆਵੇ ਸੀ ਕੋਈ ਹਾਰ ਦੂਜੇ ਦੇ ਵਿੱਚ ਤੀਜੇ ਨੰਬਰ ਤੇ, ਕਿਉਂਕਿ ਤੁਹਾਡੇ ਮਗਰ ਏਜੰਸੀਆਂ ਲੱਗੀਆਂ ਹੋਈਆਂ, ਏਜੰਸੀਆਂ ਨੇ ਸਾਰਾ ਕੁਝ ਕਰਨਾ ਹੈ ਤੇ
ਮੈਂ ਤੁਹਾਡੇ ਚਰਨਾਂ ਵਿੱਚ ਬੇਨਤੀ ਕਰਦਾ, ਸਭ ਤੋਂ ਪਹਿਲਾਂ ਤਾਂ ਜੋ ਲੀਡਰ ਚੁਣਿਆ ਤੁਸੀਂ ਤੇ ਜਿਹਦੀ ਮਦਦ ਕੀਤੀ ਆ, ਉਹ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਸੋਚ ਨੂੰ ਖਤਮ ਕਰਨ ਵਾਲੇ ਆ। ਅੱਜ ਜੋ ਪ੍ਰਧਾਨ ਜੀ ਨੇ ਇੱਥੋਂ ਦੇ ਅਹੁਦੇਦਾਰ ਲਾਏ ਆ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਨਾਲ ਉਹਨਾਂ ਨੂੰ ਇਹ ਆਹਨਾ, ਅੱਜ ਮੈਨੂੰ ਇੱਥੋਂ ਸਿਫਾਰਸ਼ਾਂ ਹੋਈਆਂ, ਮੈਨੂੰ ਫੋਨ ਆ ਰਹੇ ਆ, ਜਿਹੜੇ ਵੱਡੇ ਵੱਡੇ ਚਿੱਠੀ ਲੈਣ ਜਾਣਗੇ, ਉਹ ਤੁਹਾਡੇ ਦੋਨਾਂ ਤੋਂ ਬਗੈਰ, ਸਾਈਨ ਤੋਂ ਬਗੈਰ ਚਿੱਠੀ ਨਹੀਂ ਮਿਲੂ ਉੱਥੋਂ। ਜਿੰਨਾ ਚਿਰ ਸਾਈਨ ਨਾ ਕਰੋਗੇ, ਜਿੱਥੇ ਤੁਸੀਂ ਕਹੋਗੇ ਵੀ ਕਾਰਡ ਬਣਨੇ ਚਾਹੀਦੇ, ਉੱਥੇ ਦਫ਼ਤਰ ਹੋਊਗਾ ਕਾਰਡ ਬਣਨ ਵਾਲਾ। ਫਰੀਦਕੋਟ ਦੇ ਵਿੱਚ ਜਿੱਥੇ ਕਹੋਗੇ ਉੱਥੇ ਕਾਰਡ ਬਣਾਉਣ ਵਾਲਾ ਦਫ਼ਤਰ ਖੁੱਲੂ, ਜਿਹਦੇ ਤੇ ਤੁਹਾਡੇ ਸਾਈਨ ਹੋਣਗੇ ਉਹਨੂੰ ਚਿੱਠੀ ਮਿਲੂ, ਪਰ ਨਿਗਾਹ ਤੋਂ ਪਹਿਲਾਂ ਇਲੈਕਸ਼ਨਾਂ ਤੋਂ ਬਾਅਦ ਜਿਹੜੀ ਅੱਜ ਦੀ ਮੀਟਿੰਗ ਮਾਈ ਗੋਦੜੀ ਸਾਹਿਬ ਹੋਈ ਆ, ਸੋ ਆਈ ਹੋਈ ਸੰਗਤ ਦਾ ਅਤੇ ਸਾਰੇ ਵੋਟਰਾਂ ਸਪੋਰਟਰਾਂ ਦਾ ਸਭ ਤੋਂ ਪਹਿਲਾਂ ਮੈਂ ਤੇ ਆਈ ਹੋਈ ਟੀਮ ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਸਾਡੀ ਅੱਜ ਦੀ ਇਹ ਫਰੀਦਕੋਟ ਜ਼ਿਲ੍ਹੇ ਦੀ ਮੀਟਿੰਗ ਹੈ, ਅਸੀਂ ਜਿਹੜੀ ਆਉਣ ਵਾਲੀ ਇੱਕੀ ਤਰੀਕ ਹੈ, ਉਸ ਨੂੰ ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਜ਼ਿਲ੍ਹੇ 'ਚ, ਹਰ ਇੱਕ ਸਰਕਲ ਦੇ ਵਿੱਚ ਅਸੀਂ ਜੋ ਗੱਤਕਾ ਅਸੀਂ ਉਹਨਾਂ ਦੇ ਮੈਚ ਕਰਵਾਵਾਂਗੇ ਅਤੇ ਵੱਧ ਤੋਂ ਵੱਧ ਸਾਡੇ ਜਿਹੜੇ ਨੌਜਵਾਨ ਉਹਨਾਂ ਨੂੰ ਬਾਣੀ ਤੇ ਬਾਣੇ ਅਤੇ ਸ਼ਾਸਤਰਾਂ ਦੇ ਧਾਰਨੀ ਹੋਣ ਦਾ ਅਸੀਂ ਉਹਨਾਂ ਨੂੰ ਉਪਦੇਸ਼ ਕਰਾਂਗੇ। ਅੱਜ ਦੀ ਸਾਡੀ ਜਿਹੜੀ ਮੀਟਿੰਗ ਆ, ਹਾਰਾਂ ਜਿੱਤਾਂ ਹੁੰਦੀਆਂ ਰਹਿੰਦੀਆਂ, ਹਾਰਾਂ ਹੋ ਜਾਂਦੀਆਂ, ਜਿੱਤਾਂ ਹੋ ਜਾਂਦੀਆਂ, ਪੰਜਾਂ ਸਾਲਾਂ ਬਾਅਦ ਇਲੈਕਸ਼ਨ ਹੋ ਜਾਂਦੇ ਆ। ਪਰ ਅੱਜ ਦੀ ਸਾਡੀ ਦੂਸਰੀ ਵਿਚਾਰ ਇਹ ਆ ਕਿ ਅਸੀਂ ਹਾਰ ਪ੍ਰਵਾਨ ਕਰ ਲਈ ਆ, ਪਰ ਅਸੀਂ ਹਾਰੇ ਨਹੀਂ। ਜਿਹੜੀ ਕੌਮ ਆ, ਉਹ ਹਾਰਦੀ ਨਹੀਂ ਹੁੰਦੀ ਗੀ। ਅਸੀਂ ਹਾਰੇ ਨਹੀਂ। ਅਸੀਂ ਇਹ ਮੰਗ ਕਰਦੇ ਹਾਂ ਕਿ ਜੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਉਹ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੀ ਸੋਚ ਤੇ ਪਹਿਰਾ ਦਿੰਦੀ ਆ ਤੇ ਦਿੰਦੀ ਰਹੂਗੀ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸੋਚ ਨੂੰ ਜੋ ਅੱਜ ਖਤਮ ਕਰਨੀ ਚਾਹੁੰਦੇ ਆ, ਅਸੀਂ ਖਤਮ ਨਹੀਂ ਕਰਨ ਦਿਆਂਗੇ, ਉਹ ਖਤਮ ਨਹੀਂ ਹੋਣ ਦਿਆਂਗੇ। ਸੋ ਅੱਜ ਦੀ ਜਿਹੜੀ ਸਾਡੀ ਮੀਟਿੰਗ ਆ, ਇਹ ਅੱਜ ਤੋਂ ਹਲਕਾ ਇਹ ਜ਼ਿਲ੍ਹਾ ਫਰੀਦਕੋਟ ਦੇ ਨੌਜਵਾਨਾਂ ਨੂੰ, ਮੇਰੀਆਂ ਭੈਣਾਂ ਤੇ ਮਾਤਾਵਾਂ ਨੂੰ ਇੱਕ ਸੱਦਾ ਦਿੰਦੇ ਆ ਕਿ ਜਿਹੜੇ ਲੀਡਰ ਅੱਜ ਜਿੱਤੇ ਆ, ਇੱਥੋਂ ਜਿੱਤੇ ਆ, ਸਾਡੀ ਪੁਰਜ਼ੋਰ ਉਹਨਾਂ ਨੂੰ ਅਪੀਲ ਆ ਕਿ ਅਸੀਂ ਉਹਨਾਂ ਨੂੰ ਲੀਡਰ ਤਾਂ ਮੰਨਾਂਗੇ ਜਿੱਥੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਪਾਰਲੀਮੈਂਟ ਦੇ ਵਿੱਚ ਜਿਹੜੇ ਸਾਡੇ ਨਿੱਜਰ ਸਾਹਿਬ, ਅਵਤਾਰ ਸਿੰਘ ਖੰਡਾ ਪੰਜਵਾੜ ਅਤੇ ਰੋਡੇ ਸਾਹਿਬ ਅਤੇ ਦੀਪ ਸਿੰਘ ਸਿੱਧੂ ਅਤੇ ਮੂਸੇ ਵਾਲੀਆ, ਜਿਨ੍ਹਾਂ ਦੇ ਬਹੁਤ ਤਰੀਕੇ ਢੰਗ ਦੇ ਨਾਲ ਇਹਨਾਂ ਨੌਜਵਾਨਾਂ ਦੇ ਕਤਲ ਕੀਤੇ ਗਏ ਆ, ਇਹ ਕਤਲ ਆ, ਇਹਨਾਂ ਦੀ ਆਵਾਜ਼ ਨੂੰ ਜਿੱਥੋਂ ਮਾਨ ਸਾਹਿਬ ਪਾਰਲੀਮੈਂਟ ਵਿੱਚ ਛੱਡ ਕੇ ਆਏ ਆ, ਉੱਥੋਂ ਜਾ ਕੇ ਚੱਕਣਗੇ ਤੇ ਕੌਮ ਇਹਨਾਂ ਨੂੰ ਆਪਦੇ ਲੀਡਰ ਪ੍ਰਵਾਨ ਕਰੂ, ਨਹੀਂ ਤਾਂ ਨਹੀਂ।
ਠੀਕ ਹੈ।
ਅਸੀਂ
ਪ੍ਰਧਾਨ ਜੀ, ਅਹ ਜੋ ਗੱਤਕਾ ਮੁਕਾਬਲਾ ਹੋ ਰਿਹਾ, ਉਹ ਕਿਸ ਜਗ੍ਹਾ ਤੇ ਹੋ ਰਿਹਾ ਤੇ ਪੂਰੀ ਉਸ ਬਾਰੇ ਜਾਣਕਾਰੀ ਦਿਓ।
ਇਹ ਮੈਂ ਦੱਸੂਗਾ।
ਅੱਛਾ ਜੀ।
ਸਾਡੇ ਜੋ ਇੱਥੋਂ ਦੇ ਗੁਰਦੀਪ ਸਿੰਘ ਜੀ ਢੁੱਡੀ ਜ਼ਿਲ੍ਹਾ ਪ੍ਰਧਾਨ, ਸਾਡੇ ਗੁਰਜੰਟ ਸਿੰਘ ਜੀ ਸਾਧਕ, ਕੁਲਵੰਤ ਸਿੰਘ ਜੀ, ਸਾਡੇ ਜਸਵਿੰਦਰ ਸਿੰਘ ਜੀ ਅਤੇ ਸਾਰੇ ਦਰਜਾ ਬਦਰਜਾ ਮੇਰੇ ਨਾਲ ਜਿਹੜੇ ਖੜ੍ਹੇ ਆ, ਇਹਨਾਂ ਨੇ ਸਾਰਿਆਂ ਨੇ ਵਿਚਾਰਾਂ ਕਰਕੇ ਅੱਜ ਤੋਂ ਡਿਊਟੀਆਂ ਲਾ ਦੇਣੀਆਂ। ਇਹ ਆਪ ਜੀ ਦੇ ਨਾਲ ਵਿਚਾਰ ਵੀ ਕਰਨਗੇ ਕਿੱਥੇ ਕਿੱਥੇ ਗੱਤਕਾ ਦੇ ਜੌਹਰ ਵਿਖਾਏ ਜਾਣਗੇ। ਸੋ ਮੈਂ ਦੁਬਾਰਾ ਫੇਰ ਬੇਨਤੀ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਉਹਨਾਂ ਵਰਗੇ ਯੋਧੇ ਤੇ ਜਰਨੈਲ ਆਪਾਂ ਨੂੰ ਨਾ ਮਿਲਣੇ ਆ ਤੇ ਨਾ ਹੀ ਮਿਲੇ ਆ। ਸੋ ਮੈਂ ਦੁਬਾਰਾ ਫੇਰ ਬੇਨਤੀ ਕਰਦਾ ਆਪਦੀ ਕਮਾਂਡ ਨੂੰ ਕਿ ਜੋ ਕੋਈ ਭੁੱਲ ਕਰ ਬੈਠਾ, ਕਿਸੇ ਤੋਂ ਗਲਤੀ ਹੋਈ ਆ, ਉਹ ਹੁਣ ਇਹ ਆਵਾਜ਼ ਨੂੰ ਜ਼ਰੂਰ ਬੁਲੰਦ ਕਰਾਉਣ ਲੀਡਰਾਂ ਤੋਂ ਵੀ ਸਾਡੇ ਜਿਹੜੇ ਬਾਹਰ ਕਤਲ ਹੋਏ ਆ, ਸਾਡੇ ਨਾਲ ਬੇਇਨਸਾਫੀ ਹੋ ਰਹੀ ਆ, ਸਾਡੇ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਨਹੀਂ ਮਿਲਿਆ, ਸਾਡੇ ਤਿੰਨ ਸੌ ਬਾਈ ਸਰੂਪ ਨਹੀਂ ਮਿਲ ਰਹੇ ਅਤੇ ਸਿੱਖ ਕੌਮ ਦੇ ਨਾਲ ਵਿਤਕਰਾ ਹੋ ਰਿਹਾ ਥਾਂ ਥਾਂ ਤੇ, ਇਹਦਾ ਇਨਸਾਫ ਕਿਹਨੇ ਦੇਣਾ? ਜੇ ਇਹਦੇ ਇਨਸਾਫ ਮੰਗਣ ਵਾਸਤੇ ਪਾਰਲੀਮੈਂਟ ਵਿੱਚ ਗੂੰਜ ਨਾ ਪਈ ਤੇ ਖਾਲਸਾ ਜੀ, ਜਿਹੜੀ ਕੌਮ ਹੈ ਇਹ ਆਉਂਦੀ ਵੇਰ ਇਹ ਜੇ ਲੀਡਰਾਂ ਨੂੰ ਪ੍ਰਵਾਨ ਨਹੀਂ ਕਰੂਗੀ।
ਅਸੀਂ ਇਹ ਹੈ ਵੀ ਅੱਜ ਇੱਕ ਇਹ ਸਮੀਖਿਆ ਇੱਥੇ ਕੀਤੀ ਗਈ ਹੈ ਕਿ ਇਹ ਹਾਰ ਜਿੱਤ ਹੈ ਜਿਹੜੀ ਹੁੰਦੀ ਰਹਿੰਦੀ ਹੈ, ਇਹ ਕੁਦਰਤ ਵੱਲੋਂ ਹੈ ਵੀ ਚਲੋ ਸ਼ਹੀਦ ਦੇ ਨਾਂ 'ਤੇ ਚਲੋ ਜਿੱਤ ਗਿਆ, ਕੋਈ ਗੱਲ ਨਹੀਂ, ਸਾਨੂੰ ਕੋਈ ਉਸ ਗੱਲ ਦਾ ਗਿਲਾ ਵੀ ਹੈ ਨਹੀਂ ਗਾ ਅਤੇ ਗਿਲਾ ਸਾਨੂੰ ਆਪਦਿਆਂ 'ਤੇ ਹੈ ਵੀ, ਜਿਨ੍ਹਾਂ ਨੇ ਆਪਦੀ ਪਾਰਟੀ ਦੇ ਵਿੱਚ ਹੁਣ ਤੱਕ ਬੜੇ ਉਹਨਾਂ ਨੇ ਕੰਮ ਵੀ ਲਏ ਆ, ਬੜਾ ਸਾਰਾ ਕੁਛ ਉਹ ਅੱਗੇ ਪਿੱਛੇ ਆਉਂਦੇ ਆ, ਅਤੇ ਜਿਨ੍ਹਾਂ ਨੇ ਜਾ ਕੇ ਉਹਨਾਂ ਦੀ ਮਦਦ ਕਰਾਈ ਹੈ ਅਤੇ ਉਹਨਾਂ ਦੇ ਨਾਲ ਗਏ ਆ, ਉਹਨਾਂ 'ਤੇ ਸਾਨੂੰ ਸ਼ਿਕਵਾ ਵੀ ਹੈਗਾ।
ਸਾਲ ਪਹਿਲਾਂ ਮੋਦੀ ਸਰਕਾਰ ਨੇ ਐਲਾਨ ਕੀਤਾ ਸੀਗਾ ਵੀ ਸਾਰੇ ਹਿੰਦੁਸਤਾਨੀ ਹਿੰਦੂ ਇੱਕੀ ਜੂਨ ਨੂੰ ਗੱਤਕਾ ਦਾ ਯੋਗਾ ਦਿਵਸ ਮਨਾਉਣ। ਸਾਡੇ ਰਾਸ਼ਟਰੀ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਐਲਾਨ ਕੀਤਾ ਸੀਗਾ ਵੀ ਅਸੀਂ ਯੋਗਾ ਨਹੀਂ ਮਨਾਵਾਂਗੇ, ਅਸੀਂ ਗੱਤਕਾ ਦਿਵਸ ਮਨਾਵਾਂਗੇ। ਉਸ ਤੋਂ ਲੈ ਕੇ ਹੁਣ ਤੱਕ ਸੱਤ ਅੱਠ ਸਾਲ ਹੋ ਗਏ ਆ, ਲਗਾਤਾਰ ਅਸੀਂ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਗੱਤਕਾ ਦਿਵਸ ਮਨਾਉਂਦੇ ਹਾਂ। ਅੱਜ ਜਿਹੜੀ ਮੀਟਿੰਗ ਹੈ ਗੱਤਕੇ ਦੇ ਬਾਰੇ ਹੋਈ ਸੀਗੀ। ਸਾਡੇ ਜਿਹੜੇ ਆ ਉਮੀਦਵਾਰ ਵੀ ਇੱਥੇ ਪਹੁੰਚੇ ਸੀਗੇ ਦਰਸ਼ਕ ਤੌਰ ਦੇ ਉੱਤੇ, ਪਰ ਜਿਹੜੀ ਮੀਟਿੰਗ ਸੀ ਇਹ ਬਾਬਾ ਫਰੀਦ ਸਾਡੀ ਫਰੀਦਕੋਟ ਦੀ ਸੀਗੀ। ਧੰਨਵਾਦ ਅਸੀਂ ਇਹਨਾਂ ਦਾ ਕਰਦੇ ਹਾਂ। ਇੱਕੀ ਜੂਨ ਨੂੰ ਸ਼ਹੀਦ ਭਗਤ ਸਿੰਘ ਪਾਰਕ ਅਸੀਂ ਇਕੱਠੇ ਹੋਵਾਂਗੇ, ਉੱਥੇ ਗੱਤਕੇ ਦੇ ਜੌਹਰ ਦਿਖਾਏ ਜਾਣਗੇ, ਬੱਚਿਆਂ ਨੂੰ ਸਨਮਾਨਿਤ ਕੀਤਾ ਜਾਊਗਾ ਚੰਗੇ ਖੇਡਣ ਵਾਲਿਆਂ ਨੂੰ, ਅਤੇ ਉਹਨਾਂ ਦਾ ਮਾਨ ਸਨਮਾਨ ਵੀ ਕੀਤਾ ਜਾਊਗਾ।
ਸਮਾਂ ਜੀ, ਸਮਾਂ?
ਸਮਾਂ ਦਸ ਵਜੇ ਦਾ ਜੀ।
ਹਾਂ, ਸ਼ਾਮ?
ਨਹੀਂ, ਸੁਬਾਹ ਜੀ।